ਹੈਲੋ ਦੋਸਤੋ, ਮੈਂ ਪੀਬੀ ਪੀਲੂ ਤੇ ਤੁਸੀਂ ਜੁੜੇ ਹੋ ਸਾਡੇ PB film unit channel ਨਾਲ ਤੇ ਸਾਡੇ ਫੇਸਬੁੱਕ ਪੇਜ ਦੇ ਨਾਲ। ਦੋਸਤੋ, 31 ਤਰੀਕ, 31 ਅਗਸਤ, ਦਿਨ ਸ਼ਨੀਵਾਰ, ਪਿੰਡ ਬਸੀ ਜਲਾਲ ਦੇ ਵਿੱਚ ਭਗਵਤੀ ਜਾਗਰਣ ਬਹੁਤ ਹੀ ਧੂਮ-ਧਾਮ ਨਾਲ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ ਬਹੁਤ ਹੀ ਫੇਮਸ ਗਾਇਕ, ਬਹੁਤ ਹੀ ਵਧੀਆ ਸਿੰਗਰ ਭਗਵਤੀ ਮਾਂ ਦਾ ਗੁਣਗਾਨ ਕਰਨ ਵਾਸਤੇ ਆ ਰਹੇ ਆ। ਤੋ ਸਭ ਨੂੰ ਸੱਦਾ ਦਿੱਤਾ ਜਾਂਦਾ, ਪਹੁੰਚ ਕੇ ਪੰਡਾਲ ਦੀ ਰੌਣਕ ਵਧਾਓ। ਤੇ ਦੋਸਤੋ, ਇੱਕ ਅਹਿਮ ਜਾਣਕਾਰੀ ਤੁਹਾਡੇ ਵਾਸਤੇ ਇੱਕ ਪੇਸ਼ ਕਰਨ ਲੱਗੇ ਆ ਇਸ ਜਗਰਾਤੇ ਨਾਲ ਸੰਬੰਧਿਤ। ਇਸ ਜਗਰਾਤੇ ਦਾ ਵੀਡੀਓ ਅੱਜ ਤੋਂ, ਜਦੋਂ ਇਹ ਜਗਰਾਤਾ ਸ਼ੁਰੂ ਹੋਇਆ, ਪਹਿਲਾ ਵੀਡੀਓ PB film unit ਨੇ ਕਵਰ ਕੀਤਾ ਸੀ। ਉਹਦੇ ਵਿੱਚ ਬਹੁਤ ਅਹਿਮ ਜਾਣਕਾਰੀ ਅੱਜ ਤੁਹਾਡੇ ਲਈ ਸਾਹਮਣੇ ਪੇਸ਼ ਕਰਨ ਲੱਗੇ ਆ, ਕਿਉਂਕਿ ਇਹ ਜਾਗਰਣ ਨੌਜਵਾਨ ਸਭਾ ਵੱਲੋਂ ਹਰ ਸਾਲ ਕਰਵਾਇਆ ਜਾਂਦਾ ਹੈ ਤੇ NRI ਵੀਰ ਵੀ ਬਹੁਤ ਸਹਿਯੋਗ ਦਿੰਦੇ ਤੇ ਪਿੰਡ ਬਸੀ ਜਲਾਲ ਦੇ ਨਗਰ ਨਿਵਾਸੀ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਤੇ ਆਪਣੀ ਸ਼ਰਧਾ ਦੇ ਮੁਤਾਬਕ ਲੰਗਰ ਵੀ ਅਟੁੱਟ ਵਰਤਾਉਂਦੇ ਆ ਤੇ ਬਹੁਤ ਹੀ ਆਪਣੀ ਸ਼ਰਧਾ ਭਾਵਨਾਵਾਂ ਇਸ ਜਾਗਰਣ ਵਿੱਚ ਦਿਖਾਉਂਦੇ ਆ। ਸੋ ਦੋਸਤੋ, ਇਹਦੇ ਵਿੱਚ ਇੱਕ ਤੁਹਾਡੀ ਜਾਣਕਾਰੀ ਜਿਹੜੀ ਅੱਜ ਤੱਕ ਸਾਹਮਣੇ ਨਹੀਂ ਆ ਸਕੀ, ਲੈ ਕੇ ਆਇਆ ਕਿ ਇਹ ਜਾਗਰਣ ਕਿਹਨੇ ਸ਼ੁਰੂ ਕਰਾਇਆ ਸੀ, ਕਿਸ ਬੰਦੇ ਦੀ ਸੋਚ ਸੀ। ਉਹ ਬੰਦਾ ਜੀਂਦੀ ਜਾਗਦੀ ਮਿਸਾਲ ਹੈ, ਉਹ ਵੀ ਤੁਹਾਡੇ ਸਾਹਮਣੇ ਲੈ ਕੇ ਆਵਾਂਗਾ। ਉਸ ਤੋਂ ਬਾਅਦ ਇਹ ਕਿੰਨਵਾਂ ਜਗਰਾਤਾ ਹੈ, ਇਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਤੇ ਪਹਿਲਾ ਜਗਰਾਤਾ ਕਦੋਂ ਹੋਇਆ ਸੀ ਤੇ ਕਿਹੜੇ ਸੰਨ ਵਿੱਚ ਹੋਇਆ ਸੀ, ਇਹ ਵੀ ਦੱਸਾਂਗੇ। ਇੱਕ ਇੱਕ ਪਾਰਟੀ, ਪਹਿਲੇ ਜਗਰਾਤੇ ਵਿੱਚ ਕਿਹੜੀ ਪਾਰਟੀ ਆਈ ਸੀ, ਦੂਸਰੇ ਜਗਰਾਤੇ ਵਿੱਚ ਕਿਹੜੀ ਪਾਰਟੀ ਆਈ ਸੀ, ਤੀਸਰੇ ਜਗਰਾਤੇ ਵਿੱਚ ਕਿਹੜੀ ਪਾਰਟੀ ਆਈ ਸੀ। ਅੱਜ ਜੋ ਵੀ ਹੈ 23ਵਾਂ ਜਾਂ 24ਵਾਂ ਤੁਸੀਂ ਜਾਗਰਣ ਇਹਨੂੰ ਮੰਨਦੇ ਹੋ, ਅੱਜ ਤੱਕ ਦਾ ਰਿਕਾਰਡ, ਕਿੰਨੀਆਂ ਪਾਰਟੀਆਂ ਕਿਹੜੇ ਜਾਗਰਣ ਦੇ ਵਿੱਚ, ਕਿਹੜੇ ਸਾਲ ਦੇ ਵਿੱਚ, ਕਿਹੜੇ ਸਾਲ ਦੇ ਵਿੱਚ ਕਿਹੜੀ ਪਾਰਟੀ ਆਈ, ਇੱਕ ਇੱਕ ਪਾਰਟੀ ਦਾ ਨਾਂ PB film unit ਨੇ ਆਪਣੇ ਰਿਕਾਰਡ ਦੇ ਵਿੱਚ ਰੱਖਿਆ ਹੋਇਆ ਹੈ। ਤੇ ਫਿਰ ਜੋਤ ਜਵਾਲਾ ਜੀ ਤੋਂ ਕਿਹੜੇ ਸੰਨ ਦੇ ਵਿੱਚ ਲਿਆਉਣੀ ਸ਼ੁਰੂ ਕੀਤੀ ਤੇ ਕਿਹੜੇ ਸ਼ਖਸ ਦੀ ਸੋਚ ਦੇ ਨਾਲ ਉਹ ਜੋਤ ਜਵਾਲਾ ਜੀ ਤੋਂ ਇਸ ਜਾਗਰਣ ਦੇ ਵਿੱਚ ਆਉਣੀ ਸ਼ੁਰੂ ਹੋਈ ਆ ਤੇ ਕਿਹੜੇ ਸੰਨ ਵਿੱਚ ਹੋਈ ਆ, ਇਹਦਾ ਵੀ ਰਿਕਾਰਡ PB film unit ਦੇ ਕੋਲ ਹੈ। ਤੇ ਸੱਜਣੋ, ਅਸੀਂ ਇੱਕ ਅੱਗੇ ਵੀਡੀਓ ਪਾਵਾਂਗੇ ਤੇ ਉਹਨਾਂ ਨੂੰ ਤੁਹਾਨੂੰ ਮਿਲਾਵਾਂਗੇ। ਤੁਸੀਂ ਸਾਡੇ ਨਾਲ ਕਮੈਂਟ ਦੇ ਵਿੱਚ ਗੱਲ ਕਰੋ ਕਿ ਤੁਸੀਂ ਕਿੰਨਾ ਕੁ ਦੇਖਣਾ ਚਾਹੁੰਦੇ ਹੋ, ਕਿੰਨਾ ਕੁ ਇਸ ਜਾਗਰਣ ਨਾਲ, ਇਸ ਪਿੰਡ ਨਾਲ ਪਿਆਰ ਕਰਦੇ ਹੋ। ਤੇ ਜੇ ਇਹ ਸਾਰੀਆਂ ਜਾਣਕਾਰੀਆਂ ਤੁਸੀਂ ਜਾਣਨਾ ਚਾਹੁੰਦੇ ਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟਾਂ 'ਚ ਸਾਡੇ ਨਾਲ ਗੱਲ ਕਰੋ। ਅੱਜ ਇੰਨਾ ਹੀ, ਫਿਰ ਮਿਲਾਂਗੇ। ਧੰਨਵਾਦ।